ਸਤਿ ਸ੍ਰੀ ਅਕਾਲ ਗਾਇਸ, ਤੁਹਾਡਾ ਸਾਡੀ ਵੀਡੀਓ ਦੇ ਵਿੱਚ ਇੱਕ ਵਾਰ ਫਿਰ ਸਵਾਗਤ ਹੈ। ਤੇ ਅੱਜ ਅਸੀਂ ਤੁਹਾਡੇ ਲਈ ਲੈ ਕੇ ਆਏ ਹਾਂ ਇੱਕ ਨਵੀਂ ਰੈਸਪੀ, ਝਟਪਟ ਪਕੌੜੇ। ਤੇ ਇਹ ਕਿਸ ਤਰ੍ਹਾਂ ਬਣਦੇ ਹਨ? ਪਹਿਲਾਂ ਆਪਾਂ ਸਿਰਫ ਦੋ ਆਲੂ ਦੋ ਆਲੂ ਲੈਣੇ ਆ, ਇਹਨਾਂ ਨੂੰ ਇਦਾਂ ਛਿੱਲ ਲੈਣਾ ਆ, ਛਿੱਲ ਕੇ ਚੰਗੀ ਤਰ੍ਹਾਂ ਧੋ ਲੈਣਾ ਤੇ ਇੱਕ ਪਿਆਜ਼ ਸਿਰਫ ਇਸ ਤਰ੍ਹਾਂ ਆਪਾਂ ਕਰ ਲੈਣਾ। ਤੇ ਇਹਨੂੰ ਆਪਾਂ ਚਾਕੂ ਦੇ ਨਾਲ ਨਹੀਂ ਚੀਰਨਾ, ਇਹਨੂੰ ਆਪਾਂ ਚੀਰਨਾ ਹੈ ਇਸ ਦੀ ਮਦਦ ਨਾਲ। ਇਹ ਤੁਸੀਂ ਸੋਚਦੇ ਹੋ ਕਿੱਦਾਂ ਚੀਰਨਾ, ਆਪਾਂ ਚੀਰਨਾ ਨਹੀਂ, ਆਪਾਂ ਇਹ ਜਿਹੜਾ ਭਾਗ ਹੁੰਦਾ ਹੈ ਜਿਹਦੇ ਵਿੱਚ ਆਪਾਂ ਚਿਪਸ ਬਣਾਉਂਦੇ ਹਾਂ, ਉਹਦੇ ਵਿੱਚ ਹੀ ਆਪਾਂ ਪਿਆਜ਼ ਕੱਟ ਕਰਨੇ ਨੇ ਤੇ ਉਹਦੇ ਵਿੱਚ ਹੀ ਆਪਾਂ ਆਲੂ ਕਰਨੇ ਆ। ਤੇ ਕਿੱਦਾਂ ਕਰਨੇ ਆ ਆਪਾਂ ਤੁਹਾਨੂੰ ਦੱਸ ਦਿੰਦੇ ਹਾਂ। ਹਾਂਜੀ ਗਾਇਸ, ਇੱਦਾਂ ਨਾ ਆਪਾਂ ਪਤਲੇ ਪਤਲੇ ਇੱਦਾਂ ਆ ਜਿੱਦਾਂ ਚਿਪਸ ਨਿਕਲਣ ਡਏ ਆ ਨਾ, ਇੱਦਾਂ ਆਪਾਂ ਪਤਲੇ ਪਤਲੇ ਕਰ ਲੈਣੇ ਆ। ਪਤਲੇ ਕਰਨ ਦਾ ਸਿਰਫ ਰੀਜਨ ਇੰਨਾ ਹੈ ਕਿ ਇਹ ਛੇਤੀ ਪੱਕ ਜਾਂਦੇ ਆ। ਜਦੋਂ ਆਪਾਂ ਤੇਲ ਦੇ ਵਿੱਚ ਫਰਾਈ ਕਰਨਾ ਨਾ, ਤੇ ਇਹਨਾਂ ਨੇ ਛੇਤੀ ਪੱਕ ਜਾਣਾ ਹੈ। ਤੇ ਇਸੇ ਤਰ੍ਹਾਂ ਹੀ ਆਪਾਂ ਪਿਆਜ਼ ਕਰਾਂਗੇ। ਤੇ ਪਹਿਲਾਂ ਆਪਾਂ ਆਲੂ ਕਰ ਲਈਏ, ਫਿਰ ਆਪਾਂ ਤੁਹਾਨੂੰ ਪਿਆਜ਼ ਕਰਕੇ ਦਿਖਾਉਂਦੇ ਹਾਂ। ਹਾਂਜੀ ਗਾਇਸ, ਇਸੇ ਤਰ੍ਹਾਂ ਹੀ ਆਪਾਂ ਪਿਆਜ਼ ਕਰ ਲੈਣਾ। ਜਦੋਂ ਆਪਾਂ ਪਿਆਜ਼ ਕਰਾਂਗੇ ਨਾ, ਤੇ ਪਿਆਜ਼ ਇਸ ਤਰ੍ਹਾਂ ਲੱਛੇ ਵਾਂਗੂ ਨਿਕਲਣਗੇ, ਇਦਾਂ ਇਹ ਸਾਰੇ ਪਿਆਜ਼ਾਂ ਨੇ ਇਦਾਂ ਅੰਦਰੋਂ ਖਿੱਲਰ ਜਾਣਾ ਹੈ, ਇਦਾਂ ਇਦਾਂ ਇਕੱਲੇ ਇਕੱਲੇ ਹੋ ਜਾਣੇ ਆ। ਤੇ ਇਸ ਤਰ੍ਹਾਂ ਹੀ ਆਪਾਂ ਸਾਰਾ ਪਿਆਜ਼ ਇਹ ਕਰ ਲੈਣਾ ਤੇ ਪਕੌੜੇ ਕਾਫੀ ਬਣ ਜਾਂਦੇ ਆ, ਜਿੱਦਾਂ ਚਾਰ ਪੰਜ ਜਣਿਆਂ ਦੇ ਲਈ ਕਾਫੀ ਹੋ ਜਾਣੇ ਆ। ਹਾਂਜੀ ਗਾਇਸ, ਇਦਾਂ ਆਪਾਂ ਲੱਛੇ ਜੇ ਇਦਾਂ ਆਪਾਂ ਵਿੱਚੋਂ ਗ੍ਰੇਟ ਕਰ ਲੈਣੇ, ਇਹਨਾਂ ਲੱਛੇ ਜੇ ਬਣ ਜਾਣੇ ਆ, ਇਦਾਂ ਨਿਕਲਣ ਡਏ ਆ ਤੇ ਬੜੇ ਵਧੀਆ ਹੋ ਜਾਣੇ ਆ। ਜਦੋਂ ਆਪਾਂ ਉਹਦੇ ਵਿੱਚ ਪਾਉਣਾ ਵੇਸਣ, ਇਹਨਾਂ ਨੂੰ ਆਪਾਂ ਇਦਾਂ ਕਰ ਲੈਣਾ ਤਾਂ ਕਿ ਖਿੱਲਰ ਜੇ ਜਾਣ। ਤੇ ਫਿਰ ਆ ਆਹ ਇਦਾਂ ਬਣ ਗਏ ਤੇ ਫਿਰ ਕੁਰਕੁਰੇ ਜ਼ਿਆਦਾ ਬਣਦੇ ਆ। ਹਾਂਜੀ ਗਾਇਸ, ਆਪਾਂ ਨਾ ਆਲੂ ਇਦਾਂ ਗੋਲ ਗੋਲ ਕੱਟ ਲੈਣੇ ਆ ਤੇ ਪਿਆਜ਼ਾਂ ਨੂੰ ਆਪਾਂ ਇਦਾਂ ਦਾ ਕੱਟ ਲੈਣਾ ਹੈ, ਠੀਕ ਆ। ਹਾਂਜੀ ਗਾਇਸ, ਸਭ ਤੋਂ ਪਹਿਲਾਂ ਆਪਾਂ ਨਾ ਪਿਆਜ਼ ਦੇ ਪਕੌੜੇ ਕੱਢ ਲਾਂਗੇ, ਠੀਕ ਆ। ਤੇ ਪਿਆਜ਼ ਦੇ ਪਕੌੜੇ ਆਪਾਂ ਵਿੱਚ ਪਾ ਲਾਂਗੇ, ਸੌਰੀ, ਜਿਹੜੇ ਆਪਾਂ ਕੱਟੇ ਹੋਏ ਪਿਆਜ਼ ਆ ਨਾ, ਆਪਾਂ ਇਹਨਾਂ ਨੂੰ ਵਿੱਚ ਪਾ ਲਾਂਗੇ। ਅਲੱਗ-ਅਲੱਗ ਕੱਢਾਂਗੇ, ਦੋਵਾਂ ਦਾ ਫਲੇਵਰ ਵੀ ਅਲੱਗ-ਅਲੱਗ ਹੋਵੇਗਾ। ਤੇ ਜਿੰਨਾ ਆਪਾਂ ਨੂੰ ਵੇਸਣ ਚਾਹੀਦਾ ਨਾ ਓਨਾ ਪਾ ਲਾਂਗੇ, ਜੇ ਘਟੇਗਾ ਤੇ ਉਹਦੇ ਜੋਗਾ ਆਪਾਂ ਹੋਰ ਪਾ ਲਾਂਗੇ। ਅੱਧਾ ਚਮਚਾ ਆਪਾਂ ਹਲਦੀ ਦਾ ਪਾਵਾਂਗੇ, ਅੱਧਾ ਚਮਚਾ ਆਪਾਂ ਮਿਰਚਾਂ ਦਾ ਪਾਵਾਂਗੇ, ਅੱਧਾ ਚਮਚਾ ਆਪਾਂ ਨਮਕ ਦਾ ਪਾਵਾਂਗੇ ਤੇ ਅੱਧਾ ਚਮਚਾ ਆਪਾਂ ਦਰਦਰਾ ਕੁੱਟਿਆ ਹੋਇਆ ਮਸਾਲਾ ਉਹਦਾ ਪਾਵਾਂਗੇ।
ਤੇ ਹਾਂਜੀ ਗਾਇਸ, ਜਿਹੜਾ ਆਪਾਂ ਆਹ ਮਟੀਰੀਅਲ ਹੈ ਨਾ, ਜਿਹੜਾ ਆਪਾਂ ਸਾਰਾ ਮਸਾਲੇ ਇਹਦੇ ਵਿੱਚ ਰਲਾ ਲਏ ਆ, ਪਹਿਲਾਂ ਆਪਾਂ ਇਹਨਾਂ ਨੂੰ ਹੱਥਾਂ ਦੇ ਨਾਲ ਇਦਾਂ ਇੱਕ ਵਾਰ ਰਲਾ ਲਾਂਗੇ। ਜਿਹੜੀ ਚੀਜ਼ ਹੱਥ ਦੇ ਨਾਲ ਸਵਾਦ ਬਣਦੀ, ਉਹ ਚਮਚਿਆਂ ਦੇ ਨਾਲ ਨਹੀਂ ਬਣਦੀ, ਤੇ ਇਸ ਕਰਕੇ ਆਪਾਂ ਹੱਥ ਦੇ ਨਾਲ ਹੀ ਇਹਨੂੰ ਆਪਾਂ ਚੰਗੀ ਤਰ੍ਹਾਂ ਰਲਾਵਾਂਗੇ। ਠੀਕ ਆ, ਰਲਾਉਣ ਤੋਂ ਬਾਅਦ ਹੁਣ ਆਪਾਂ ਲੋੜ ਅਨੁਸਾਰ ਪਾਣੀ ਪਾਵਾਂਗੇ, ਹੌਲੀ ਹੌਲੀ ਪਾਵਾਂਗੇ, ਜ਼ਿਆਦਾ ਨਹੀਂ। ਚਲੋ ਗਾਇਸ ਗਾਇਸ ਇਹ ਆਪਣਾ ਮਸਾਲਾ ਬਿਲਕੁਲ ਰਲ ਚੁੱਕਿਆ ਹੈ ਤੇ ਹੁਣ ਆਪਾਂ ਪਹਿਲਾਂ ਇਹਦੇ ਪਕੌੜੇ ਕੱਢਾਂਗੇ, ਆਲੂ ਵਾਲੇ ਪਕੌੜੇ ਆਪਾਂ ਬਾਅਦ ਚ ਕੱਢਾਂਗੇ। ਤੇ ਤੇਲ ਆਪਣਾ ਗਾਇਸ ਹੁਣ ਬਿਲਕੁਲ ਗਰਮ ਕਰਕੇ ਨਾ ਆਪਾਂ ਠੰਡਾ ਕਰ ਲਿਆ ਸੀਗਾ, ਤੇ ਹੁਣ ਆਪਾਂ ਹਲਕਾ ਜਿਹਾ ਹੁਣ ਫਿਰ ਗੈਸ ਬਾਲਿਆ ਤੇ ਹੁਣ ਫਿਰ ਦੁਬਾਰਾ ਗਰਮ ਕਰਾਂਗੇ, ਫਿਰ ਆਪਾਂ ਪਕੌੜੇ ਕੱਢਾਂਗੇ। ਤੇ ਨਾਲ ਆਪਣੀ ਗੈਸ ਚਾਹ ਰਿੱਝ ਰਿੱਝ ਕੇ ਕਮਲੀ ਹੋ ਚੁੱਕੀ ਆ। ਕਮਲੀ ਚਾਹ ਇਦਾਂ ਦੀ ਹੁੰਦੀ, ਤੁਸੀਂ ਵੇਖ ਸਕਦੇ। ਹਾਂਜੀ ਗਾਇਸ, ਆਪਾਂ ਵੇਖਦੇ ਹਾਂ ਕਿ ਆਪਣਾ ਤੇਲ ਗਰਮ ਹੋਇਆ ਕਿ ਨਹੀਂ। ਆਪਾਂ ਛੋਟਾ ਜਿਹਾ ਪਿਆਜ਼ ਪਾ ਕੇ ਵਿੱਚ ਵੇਖਦੇ ਹਾਂ। ਹਾਂਜੀ, ਕਾਫੀ ਵਧੀਆ ਗਰਮ ਹੋ ਗਿਆ ਤੇ ਹੁਣ ਆਪਾਂ ਇਹਨਾਂ ਨੂੰ ਇੱਕ ਵਾਰ ਫਿਰ ਲਾ ਕੇ ਨਾ ਚੰਗੀ ਤਰ੍ਹਾਂ ਫਿਰ ਆਪਾਂ ਛੋਟੇ ਛੋਟੇ ਪਕੌੜੇ ਕੱਢਦੇ ਹਾਂ। ਹਾਂਜੀ ਗਾਇਸ, ਦੇਖਦੇ ਹਾਂ ਆਪਣੇ ਪਕੌੜੇ ਬਣੇ ਕਿ ਨਹੀਂ। ਹੁਣ ਆਪਾਂ ਇਹਨਾਂ ਦੇ ਇੱਕ ਸਾਈਡ ਚੇਂਜ ਕਰਾਂਗੇ। ਲੱਛੇਦਾਰ ਪਕੌੜੇ, ਉੱਤੋਂ ਮਿੰਨੀ ਮਿੰਨੀ ਕਣੀ ਪੈਂਦੀ ਆ ਬਾਹਰ ਤੇ ਇੱਧਰ ਆਪਣੇ ਪਕੌੜੇ ਨਿਕਲਣ ਡੇ ਆ। ਲੋਕੀ ਕਹਿੰਦੇ ਚਾਹ ਦਾ ਤੇ ਪਕੌੜਿਆਂ ਦਾ ਕੰਬੀਨੇਸ਼ਨ, ਤੇ ਅਸੀਂ ਕਹਿੰਦੇ ਆ ਮੀਂਹ ਦਾ ਤੇ ਪਕੌੜਿਆਂ ਦਾ ਕੰਬੀਨੇਸ਼ਨ। ਗਾਇਸ, ਜਿੰਨਾ ਚੱਕਰ ਆਪਣੇ ਪਿਆਜ਼ ਦੇ ਪਕੌੜੇ ਨਿਕਲਣ ਡਏ ਆ, ਓਨਾ ਚੱਕਰ ਨਾ ਆਪਾਂ ਆੜਾ ਆਲੂਆਂ ਦਾ ਜਿਹੜਾ ਆਪਣਾ ਪਕੌੜਿਆਂ ਦਾ ਆਪਣਾ ਬੈਟਰ ਜਿਹਾ ਤਿਆਰ ਕਰ ਲਈਏ ਜਦ ਤੱਕ, ਤੇ ਛੇਤੀ ਹੋ ਜਾਏਗਾ ਕੰਮ। ਤੇ ਇਹਦੇ ਲਈ ਫਿਰ ਆਪਾਂ ਉਹੀ ਰਿਪੀਟ ਕਰਾਂਗੇ ਸਾਰਾ ਕੁਝ। ਫਿਰ ਆਪਾਂ ਪਾਵਾਂਗੇ ਵੇਸਣ। ਵੇਸਣ ਪਾਉਣ ਤੋਂ ਬਾਅਦ ਦਰਦਰਾ ਕੁੱਟਿਆ ਹੋਇਆ ਮਸਾਲਾ, ਫਿਰ ਸੇਮ ਉਹੀ ਆਪਾਂ ਇੰਗਰੀਡੀਐਂਟ ਸਾਰੇ ਉਹੀ ਪਾਉਣੇ ਆ। ਅੱਧਾ ਕੁ ਚਮਚਾ ਨਮਕ ਦਾ, ਅੱਧਾ ਕੁ ਚਮਚਾ ਹਲਦੀ ਦਾ ਤੇ ਅੱਧਾ ਕੁ ਚਮਚਾ ਮਿਰਚਾਂ ਦਾ। ਤੇ ਫਿਰ ਆਪਾਂ ਇਹਨਾਂ ਨੂੰ ਹੱਥ ਦੇ ਨਾਲ ਰਲਾਵਾਂਗੇ ਪਹਿਲਾਂ, ਤੇ ਹੁਣ ਆਪਾਂ ਇਹਦੇ ਵਿੱਚ ਪਾਣੀ ਪਾਵਾਂਗੇ ਲੋੜ ਅਨੁਸਾਰ।
ਹਾਂਜੀ ਗਾਇਸ, ਇਹ ਆਪਾਂ ਰਲਾ ਦਿੱਤਾ ਆ ਤੇ ਹੁਣ ਆਪਾਂ ਉਧਰ ਪਿਆਜ਼ ਵਾਲੇ ਪਕੌੜੇ ਪਲੇਟ ਦੇ ਵਿੱਚ ਕੱਢ ਲੈਂਦੇ ਆ ਉਹਨਾਂ ਚੱਕਰ। ਹਾਂਜੀ ਗਾਇਸ, ਆਪਣੇ ਐਨ ਪਿਆਜ਼ ਦੇ ਪਕੌੜੇ ਐਨ ਵਧੀਆ ਤਰ੍ਹਾਂ ਪੱਕ ਚੁੱਕੇ ਆ। ਹੁਣ ਆਪਾਂ ਇਹਨਾਂ ਨੂੰ ਪਲੇਟ ਦੇ ਵਿੱਚ ਕੱਢ ਲੈਣਾ। ਤੇ ਆਪਾਂ ਪਿਆਜ਼ ਦੇ ਪਕੌੜੇ ਗਾਇਸ ਕੱਢ ਲਏ ਆ ਤੇ ਹੁਣ ਆਪਾਂ ਆਲੂਆਂ ਦੇ ਪਕੌੜੇ ਕੱਢਾਂਗੇ। ਹਾਂਜੀ ਗਾਇਸ, ਆਪਾਂ ਇਹਨਾਂ ਦਾ ਇੱਕ ਵਾਰ ਪਾਸਾ ਚੇਂਜ ਕਰ ਦਈਏ। ਸਾਈਡ ਚੇਂਜ ਕਰਨ ਦੇ ਨਾਲ ਨਾ ਚੰਗੀ ਤਰ੍ਹਾਂ ਪੱਕ ਜਾਣਗੇ, ਨਹੀਂ ਤੇ ਇੱਕੋ ਪਾਸੇ ਰੜ ਜਾਣੇ ਸਾਰੇ। ਹਾਂਜੀ ਗਾਇਸ, ਆਪਣੇ ਨਾ ਆਲੂ ਵਾਲੇ ਪਕੌੜੇ ਬਸ ਬਣ ਹੀ ਗਏ, ਹੁਣ ਆਪਾਂ ਇਹਨਾਂ ਨੂੰ ਕੱਢ ਲੈਂਦੇ ਹਾਂ। ਹਾਂਜੀ ਗਾਇਸ, ਆਪਣੇ ਨਾ ਪਿਆਜ਼ ਦੇ ਤੇ ਆਲੂ ਵਾਲੇ ਪਕੌੜੇ ਬਿਲਕੁਲ ਬਣ ਕੇ ਤਿਆਰ ਆ। ਤੇ ਇਦਾਂ ਆਪਾਂ ਜਿਹੜੇ ਪਕੌੜੇ ਬਣਾਉਂਦੇ ਆ, ਬਹੁਤ ਛੇਤੀ ਬਣ ਜਾਂਦੇ ਆ। ਤੇ ਹੋਪ ਕਰਦੀ ਹਾਂ ਤੁਹਾਨੂੰ ਇਹ ਵੀਡੀਓ ਪਸੰਦ ਆਏਗੀ, ਤੇ ਜੇ ਪਸੰਦ ਆਊਗੀ ਤਾਂ ਵੀਡੀਓ ਨੂੰ ਲਾਈਕ ਕਰਿਓ। ਧੰਨਵਾਦ।